ਬੀਤੇ ਦਿਨੀ Happy Kids Day Care Pre School ਵੱਲੋਂ ਚੌਥਾ ਸਾਲਾਨਾ ਪ੍ਰੋਗਰਾਮ ਬੜੀ ਧੂਮ-ਧਾਮ ਨਾਲ ਰੇਲ ਕੋਚ ਫੈਕਟਰੀ ਦੇ ਸਾਹਿਬਜ਼ਾਦਾ ਅਜੀਤ ਸਿੰਘ ਇੰਸਟੀਚਿਊਟ ਵਰਕਿੰਗ ਕਲੱਬ ਵਿੱਚ ਕਰਵਾਇਆ ਗਿਆ। ਇਸ ਮੌਕੇ ਪ੍ਰੀ ਸਕੂਲ ਦੇ ਬੱਚਿਆਂ ਵੱਲੋਂ ਰੰਗਾਰੰਗ ਕਲਚਰਲ ਪ੍ਰੋਗਰਾਮ ਵੀ ਪੇਸ਼ ਕੀਤੇ ਗਏ। ਇਸ ਉਪਰੰਤ ਪ੍ਰੋਗਰਾਮਾਂ ਵਿੱਚ ਭਾਗ ਲੈਣ ਵਾਲੇ ਬੱਚਿਆਂ ਨੂੰ ਸਕੂਲ ਵੱਲੋਂ ਸ਼ੀਲਡਾਂ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਮੈਡਮ ਸ਼ੀਤਲ ਜੀ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਨੂੰ ਇਹ ਪ੍ਰੀ ਸਕੂਲ ਚਲਾਉਂਦਿਆਂ ਅੱਜ 4 ਸਾਲ ਹੋ ਚੁੱਕੇ ਹਨ ਅਤੇ ਬੱਚਿਆਂ ਦੇ ਮਾਂ-ਬਾਪ ਦਾ ਸਕੂਲ ਪ੍ਰਤੀ ਰੁਝਾਨ ਦਿਨ ਬੱਬਾ ਦਿਨ ਵੱਧਦਾ ਹੀ ਨਜ਼ਰ ਆ ਰਿਹਾ ਹੈ, ਜੋ ਕਿ ਉਹਨਾਂ ਅਤੇ ਉਹਨਾਂ ਦੇ ਸਟਾਫ ਦੀ ਮਿਹਨਤ ਦਾ ਨਤੀਜਾ ਹੈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਨਰੇਸ਼ ਕੁਮਾਰ ਭਾਰਤੀ, secretary worker club, school staff, ਬੱਚਿਆਂ ਦੇ ਮਾਂ-ਬਾਪ ਆਦਿ ਵੀ ਹਾਜ਼ਰ ਸਨ। ਆਓ ਦੇਖਦੇ ਹਾਂ ਪ੍ਰੋਗਰਾਮ ਦੀਆਂ ਕੁਝ ਝਲਕੀਆਂ।
ਹਾਂ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਨਰੇਸ਼ ਕੁਮਾਰ ਭਾਰਤੀ, ਸੈਕਟਰੀ ਵਰਕਰ ਕਲੱਬ। ਮੈਂ ਆਪ ਨੂੰ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਚੌਥਾ ਸਾਲਾਨਾ ਫੰਕਸ਼ਨ ਹੋਇਆ ਹੈ, ਬੱਚਿਆਂ ਦੇ ਇਨਾਮ ਵੰਡ ਸਮਾਰੋਹ ਦੇ ਨਾਲ ਨਾਲ ਉਹਨਾਂ ਨੂੰ ਸਰਟੀਫਿਕੇਟ ਵੀ ਦਿੱਤੇ ਗਏ ਹੈ। ਤੇ ਮੈਂ ਇਸ ਕ੍ਰੈਡਿਟ ਜਿਹੜਾ ਵੀ ਹੈਗਾ, ਮੈਂ ਦੇਣਾ ਚਾਹੁੰਦਾ ਸ਼ੀਤਲ ਛਾਇਆ ਜੀ ਨੂੰ, ਜਿਹੜੇ ਕਾਫੀ ਸਮੇਂ ਤੋਂ happy kids day pre school, ਯਾਨੀ ਕਿ ਫਸਟ ਸਟੈਪ ਫॉर ਐਜੂਕੇਸ਼ਨ, ਉਹ ਚਲਾ ਰਹੇ ਹੈ। ਤੇ ਮੈਂ ਵੈਸੇ ਤਾਂ ਕਾਫੀ ਸਮੇਂ ਤੋਂ ਜਾਣਦਾ ਹਾਂ, ਪਰ ਲਾਸਟ ਜਿਹੜੀ 4 ਸਾਲ ਪਹਿਲੇ ਇਹਨਾਂ ਦੀ ਮੁਲਾਕਾਤ ਹੋਈ, ਸਾਡੀ ਇੱਛਾ ਸੀ ਕਿ ਆਰਸੀਐਫ ਦੇ ਵਿੱਚ ਵੀ, ਖਾਸ ਕਰ ਸਾਡੇ ਵਰਕਰ ਕਲੱਬ ਵਿੱਚ ਅਸੀਂ ਇੱਕ ਬੱਚਿਆਂ ਦਾ ਕ੍ਰੈਚ ਖੋਲ੍ਹੀਏ। ਤੇ ਉਸੇ ਦੌਰਾਨ ਮੈਨੂੰ ਪਤਾ ਲੱਗਾ ਕਿ ਮੈਡਮ ਆਪਣੇ ਘਰ ਚੋਂ ਇਹਨੂੰ ਰਨ ਕਰ ਰਹੇ ਹੈ। ਤੇ ਜੋ ਮੈਂ ਇਹਨਾਂ ਦਾ ਪਿਛਲਾ ਰਿਕਾਰਡ ਦੇਖਿਆ ਹੈ, ਬਹੁਤ ਹੀ, ਮੈਂ ਕੀ ਕਹਾਂ, ਮੈਂ ਤਾਂ ਦੋ ਹੀ ਗੱਲਾਂ ਕਹਿਣਾ ਚਾਹਾਂਗਾ। ਜਿਵੇਂ ਕ੍ਰਿਸ਼ਨ ਭਗਵਾਨ ਜੀ ਨੇ ਜਨਮ ਜਿਹੜਾ ਦਿੱਤਾ ਹੈ, ਉਹ ਦੇਵਕੀ ਜੀ ਨੇ ਦਿੱਤਾ ਹੈ, ਬਟ ਉਹਨੂੰ ਪਾਲਿਆ ਜਿਹੜਾ ਹੈ, ਉਹ ਯਸ਼ੋਦਾ ਮਾਂ ਨੇ ਹੈ। ਤੇ ਮੈਂ ਦੇਖ ਰਿਹਾ ਕਿ ਪੂਰੀ ਯਸ਼ੋਦਾ ਮਾਂ ਦੀ ਤਰ੍ਹਾਂ ਇਹ ਬੱਚਿਆਂ ਦੀ ਸੇਵਾ ਕਰਦੀ ਹੈ। ਔਰ ਗੁਰੂ ਦੇ ਬਿਨਾਂ ਤਾਂ ਗਿਆਨ ਮਿਲਦਾ ਹੀ ਨਹੀਂ ਹੈ, ਤੇ ਪਤਾ ਹੀ ਹੈ ਜਿੱਥੇ ਮਾਤਾ ਪਿਤਾ ਦਾ ਅਗਰਣੀ ਰੋਲ ਹੁੰਦਾ ਹੈ ਬੱਚਿਆਂ ਨੂੰ ਅੱਗੇ ਵਧਾਉਣ ਲਈ, ਪਰ ਮੈਂ ਮੰਨਦਾ ਹੈ ਕਿ ਉਹਦੇ ਬਾਅਦ ਜਿਹੜਾ ਦੂਜਾ ਰੂਪ ਹੈ, ਉਹ ਗੁਰੂ ਦਾ ਹੈ। ਔਰ ਉਹ ਗੁਰੂ ਜਿਹਨੂੰ ਮੈਂ ਕਿਹਾ ਹੈ, ਮੈਂ ਤਾਂ ਇਹਨਾਂ ਨੂੰ ਕੌਸ਼ਲਿਆ ਕੀ ਕੀ ਨਾਂ ਦੇਵਾਂ, ਮੈਂ ਤਾਂ ਕਹਿ ਨਹੀਂ ਸਕਦਾ, but really she is very good lady. ਜਿੱਥੇ ਉਹ ਘਰ ਪਾਲ ਰਹੀ ਹੈ, ਆਪਣਾ ਘਰ ਪਰਿਵਾਰ ਨੂੰ ਬੜੇ ਸੁਚੱਜੇ ਢੰਗ ਨਾਲ ਸੰਭਾਲ ਰਹੀ ਹੈ। ਔਰ ਸਾਡੇ ਜਿਹੜੇ ਆ ਵਰਕਰ ਕਲੱਬ ਦਾ ਜਿਹੜਾ ਪਾਲਣਾ ਕੇਂਦਰ, ਅਸੀਂ ਇਹਦਾ ਨਿਕਨਾਮ ਰੱਖਿਆ ਪਾਲਣਾ ਕੇਂਦਰ, ਤੇ ਪਾਲਣਾ ਕੇਂਦਰ ਸੰਚਾਲਨ ਬਖੂਬੀ ਨਿਭਾ ਰਹੀ ਹੈ। ਤੇ ਮੈਂ ਜਿਹੜੇ ਪੇਰੈਂਟਸ ਲੋੜਵੰਦ ਹਨ, ਜਿਹਨਾਂ ਨੂੰ ਲੱਗਦਾ ਹੈ ਕਿ ਸਾਡੇ ਬੱਚੇ ਸਿਕਿਉਰ ਰਹਿਣ, ਸੁਰੱਖਿਅਤ ਰਹਿਣ ਔਰ ਸਮਾਜ ਲਈ ਆਪਣਾ ਯੋਗਦਾਨ ਦੇਣ, ਉਹ ਇੱਥੇ ਆ ਕੇ ਆਪਣਾ ਐਡਮਿਸ਼ਨ ਕਰਾ ਸਕਦੇ ਹੈ। ਕੋਈ ਜ਼ਿਆਦਾ ਫੀਸ ਵੀ ਨਹੀਂ ਹੈ, ਨਾਮ ਮਾਤਰ ਫੀਸ ਨਾਲ। ਲੇਕਿਨ ਅਸਲੀ ਚੀਜ਼ ਹੈ ਉਹ ਮਾਂ ਦਾ ਪਿਆਰ, ਜਿਹੜਾ ਬੱਚਾ ਸਕੂਲ ਰਹਿੰਦਾ ਤੋਂ ਵੰਚਿਤ ਰਹਿੰਦਾ, ਉਹ ਮਾਂ ਦਾ ਪਿਆਰ ਇੱਥੇ ਉਹਨਾਂ ਨੂੰ ਹਮੇਸ਼ਾ ਇਤਨਾ ਇੱਥੇ ਮਿਲਦਾ ਰਹੇਗਾ।
ਨਮਸਕਾਰ ਜੀ ਸਰ, ਮੇਰਾ ਨਾਮ ਰਿਤੂ ਹੈ ਔਰ ਮੇਰੇ ਬੱਚੇ ਦਾ ਨਾਮ ਰਿਹਾਨ ਹੈ ਤੇ ਅਸੀਂ ਇਹਨੂੰ 5.5 ਮਹੀਨੇ ਦਾ ਸੀ ਸਰ, ਜਦੋਂ ਅਸੀਂ ਮੈਮ ਕੋਲ, ਸ਼ੀਤਲ ਮੈਮ ਕੋਲ ਅਸੀਂ ਇਹਨੂੰ ਛੱਡਣ ਲੱਗ ਗਏ ਸੀ ਪਾਲਣਾ ਸੈਂਟਰ 'ਚ ਸਰ, ਉਦੋਂ ਦਾ ਹੀ ਸਾਡਾ ਬੱਚਾ ਮੈਮ ਦੇ ਕੋਲ ਆ ਰਿਹਾ ਔਰ ਮੈਡਮ ਵੱਲੋਂ ਜੋ ਕੇਅਰ ਇੱਕ ਮਾਂ ਕਰ ਸਕਦੀ, ਉਹ ਸਿਰਫ ਇੱਕ ਮੈਡਮ ਹੀ ਕਰ ਰਿਹਾ। Thank you so much ਜੀ।
ਸਰ, ਮੈਂ ਰਿਹਾਨ ਦੇ ਫਾਦਰ ਹਾਂ ਜੀ ਤੇ ਮੈਂ ਹੀ ਛੱਡਣ ਆਉਂਦਾ ਸੀ ਬੱਚੇ ਨੂੰ ਤੇ ਅਸੀਂ ਦੋਵੇਂ ਹਸਬੈਂਡ ਵਾਈਫ ਜੋਬ ਕਰਦੇ ਸੀ, ਜਿਸ ਕਰਕੇ ਸਾਨੂੰ ਮਤਲਬ ਘਰ ਵਿੱਚ ਬੱਚੇ ਨੂੰ ਕਿਸੇ ਕੋਲ ਸੌਂਪਣਾ ਬੜਾ ਮੁਸ਼ਕਿਲ ਹੁੰਦਾ ਸੀ। ਤਾਂ ਸ਼ੀਤਲ ਮੈਮ ਮਤਲਬ 5.5 ਮਹੀਨੇ ਦੇ ਇਹਨਾਂ ਨੂੰ ਕੇਅਰ ਕਰ ਰਹੇ ਆ ਬੱਚੇ ਦੀ, ਤਾਂ ਕੋਈ ਇੱਦਾਂ ਦੀ ਕੰਪਲੇਂਟ ਅੱਜ ਤੱਕ ਨਹੀਂ ਆਈ ਵੀ ਬੱਚਾ ਕੋਈ ਤੰਗ ਕਰਦਾ ਹੋਵੇ ਤੇ ਸਾਡਾ ਬੱਚਾ ਬਹੁਤ ਇਹਨਾਂ ਕੋਲ ਸੇਫ ਸੀ ਤੇ ਉਸੇ ਤਰ੍ਹਾਂ ਪਲ ਰਿਹਾ, ਹਜੇ ਤੱਕ ਵੀ ਜਾ ਰਿਹਾ ਸਕੂਲ 'ਚ। ਹਾਂਜੀ, thank you.
Yes, this Happy Kids Day School is very, very awesome and going very growing, very good. And Sheetal ma'am is very and doing very good for their child. For as a parents, I am saying this school is growing very good, and this school and their teachers and all are doing very well for our child growth and development. That's it.
ਹਾਂਜੀ, ਮੈਂ ਮਿਸਿਸ ਮਨਜਿੰਦਰ, ਮਤਲਬ ਮੇਰਾ ਬੇਟਾ ਜਿਹੜਾ ਇੱਥੇ ਆਜ਼ਾਦ ਦਿੱਤਿਆ, 3 ਸਾਲ ਦਾ ਸੀਗਾ ਤੇ ਮੈਂ ਮਤਲਬ ਬਿਲੋਂਗ ਤਾਂ ਫਰੀਦਕੋਟ ਨੂੰ ਕਰ ਰਹੀ ਹਾਂ, ਪਰ ਮੈਂ ਜਦੋਂ ਇੱਥੇ ਆਈ ਤਾਂ ਮੈਨੂੰ ਆਪਣੇ ਬੱਚੇ ਦੀ ਬੜੀ ਪ੍ਰੋਬਲਮ ਹੁੰਦੀ ਸੀ ਵੀ ਉਹਨੂੰ ਕਿੱਥੇ ਲਗਾਈਏ। ਤਾਂ ਕਿਉਂਕਿ ਮੈਂ ਜੋਬ ਕਰਦੀ ਹਾਂ ਖੁਦ, ਮੈਂ ਗੌਰਮੈਂਟ ਟੀਚਰ ਹਾਂ, ਤਾਂ ਮੈਨੂੰ ਇਹ ਪਲੇਟਫਾਰਮ ਇਹੋ ਜਿਹਾ ਚਾਹੀਦਾ ਸੀ ਵੀ ਜਿੱਥੇ ਮੈਨੂੰ ਲੱਗੇ ਵੀ ਮੇਰਾ ਬੱਚਾ ਇਗਨੋਰ ਨਹੀਂ ਹੋ ਰਿਹਾ ਤੇ ਬਹੁਤ ਵਧੀਆ ਮਤਲਬ ਫੋਲੋ ਕਰੂਗਾ। ਅਸੀਂ ਕਾਫੀ ਮਤਲਬ ਅੰਦਰ ਵੀ ਗਏ ਹਾਂ ਹੋਰ ਕ੍ਰੈਚਿਸ ਵਿੱਚ ਵੀ, ਤਾਂ ਮੈਂ ਸੈਟਿਸਫਾਈਡ ਨਹੀਂ ਹੋਈ ਸੀਗੀ ਉਹਨਾਂ ਤੋਂ। ਤਾਂ ਫਿਰ ਮੈਨੂੰ ਮਤਲਬ ਕਿਸੇ ਨੇ ਕਿਹਾ ਵੀ ਤੁਸੀਂ ਸ਼ੀਤਲ ਮੈਡਮ ਦੇ ਜਾ ਕੇ ਆਓ, ਉਹ ਬਹੁਤ ਵਧੀਆ ਗਾਈਡ ਕਰਦੇ ਬੱਚਿਆਂ ਨੂੰ। ਤਾਂ ਫਿਰ ਅਸੀਂ ਇਹਨਾਂ ਕੋਲ ਪਹਿਲੇ ਦਿਨ ਗਏ ਤਾਂ ਮੈਨੂੰ ਕਿਉਂਕਿ ਉਸ ਦਿਨ ਛੁੱਟੀ ਸੀ ਬੱਚਿਆਂ ਨੂੰ ਤੇ ਟੀਚਰ ਕੋਈ ਨਹੀਂ ਸੀਗੇ, ਇਕੱਲੇ ਸ਼ੀਤਲ ਮੈਡਮ ਹੀ ਸੀਗੇ। ਤੇ ਮੈਂ ਦੇਖ ਕੇ ਮੈਂ ਕਿਹਾ ਵੀ ਨਹੀਂ, ਇੱਥੇ ਬੱਚਾ ਨਹੀਂ ਲਗਾਉਣਾ ਹੈਗਾ। ਤੇ ਬਾਅਦ ਵਿੱਚ ਫਿਰ ਸਾਨੂੰ ਕਈਆਂ ਨੇ ਕਿਹਾ, ਨਹੀਂ, ਤੁਸੀਂ ਲਗਾਓ, ਤੁਹਾਨੂੰ ਪਤਾ ਲੱਗ ਜਾਏਗਾ। ਫਿਰ ਅਸੀਂ ਦੁਬਾਰਾ ਫਿਰ ਗਏ ਤਾਂ ਮੇਰੇ ਬੇਟੇ ਨੇ ਜਾਂਦਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਮੈਂ ਉਹਦੀ ਡਿਸਾਈਡ ਕਰ ਲਿਆ ਵੀ ਮੈਂ ਬੱਚੇ ਨੂੰ ਲਾਉਂਗੀ ਤਾਂ ਇੱਥੇ ਹੀ ਲਗਾਉਣਾ ਹੈਗਾ ਗਾ। ਤੇ ਬੜਾ ਮਤਲਬ ਬਿਲਕੁਲ ਉਸਦੀ ਸਪੀਕਿੰਗ ਬੜੀ ਪ੍ਰੋਬਲਮ ਸੀਗੀ, ਤਾਂ ਮੈਨੂੰ ਇਹ ਸੀ ਵੀ ਉਹ ਬੋਲੂਗਾ ਕਿਵੇਂ, ਪਰ ਇੱਥੇ ਆ ਕੇ ਇੰਨੇ ਅੱਛੇ ਮਤਲਬ ਤਰੀਕੇ ਨਾਲ ਬੋਲਣ ਲੱਗ ਗਿਆ। ਫਿਰ ਉਹ ਕਿਸੇ ਟੀਚਰ ਨੂੰ ਮੈਡਮ ਨਹੀਂ ਕਹਿੰਦਾ, ਹਰੇਕ ਨੂੰ, ਕਿਸੇ ਨੂੰ ਭੂਈ, ਕਿਸੇ ਨੂੰ ਮਾਸੀ, ਤੇ ਮਤਲਬ ਉਹਨੂੰ ਇਹ ਲੱਗਿਆ ਵੀ ਜਿਹੜੇ ਫੈਮਿਲੀ ਵਾਲਾ ਮਾਹੌਲ ਉਹਨੂੰ ਮਿਲ ਗਿਆ, ਹੈ ਨਾ। ਤੇ ਮਤਲਬ ਮੈਨੂੰ ਹੁਣ ਜਿਵੇਂ ਹੋਰ ਸਕੂਲ 'ਚ ਵੀ ਲਗਾਉਣਾ ਨਾ, ਮੈਨੂੰ ਬੜਾ ਔਖਾ ਲੱਗ ਰਿਹਾ ਵੀ ਮੇਰਾ ਬੇਟਾ ਉੱਥੇ ਕਿਵੇਂ ਚੱਲੇਗਾ। ਇੱਥੇ ਇੱਕ ਮਦਰ ਆ ਜਿਹੜੀ ਉਹ ਬੱਚੇ ਨੂੰ ਜਨਮ ਦੇ ਸਕਦੀ ਹੈ, ਪਰ ਉਹਦਾ ਜਿਹੜਾ ਫਿਊਚਰ ਆ ਉਹ ਟੀਚਰ ਦੇ ਹੱਥ ਹੁੰਦਾ।
ਤਾਂ ਉਹ ਫਿਊਚਰ ਤਾਂ ਹੀ ਵਧੀਆ ਬਣਦਾ ਜੇਕਰ ਉਹਨੂੰ ਬੇਸ ਅੱਛਾ ਮਿਲ ਜਾਵੇ। ਤਾਂ ਮੈਂ ਮਤਲਬ ਮੈਨੂੰ ਕੋਈ ਪੁੱਛਦਾ ਤਾਂ ਮੈਂ ਹਰੇਕ ਨੂੰ ਇਹ ਕਹਿੰਦੀ ਹਾਂ ਵੀ ਜੇ ਤੁਸੀਂ ਬੱਚੇ ਨੂੰ ਲਗਾਉਣਾ ਨਾ, ਤਾਂ ਤੁਸੀਂ ਸ਼ੀਤਲ ਮੈਡਮ ਦੇ ਕੋਲ ਛੱਡੋ, ਤਾਂ ਬਹੁਤ ਵਧੀਆ ਪੇਰੈਂਟਸ ਵਾਂਗੂ ਪਿਆਰ ਵੀ ਕਰਦੇ ਆ ਅਤੇ ਇੱਕ ਐਜ਼ ਏ ਟੀਚਰ ਬੜੇ ਵਧੀਆ। ਮਤਲਬ ਸਾਰੇ, ਮੈਂ ਇਕੱਲੀ ਸ਼ੀਤਲ ਮੈਡਮ ਨੂੰ ਨਹੀਂ ਕਹਿਣਾ ਚਾਹੂੰਗੀ, ਮੈਂ ਤਾਂ ਸਾਰੇ ਸਟਾਫ ਨੂੰ ਹੀ ਬਹੁਤ ਅੱਛਾ ਸਮਝਦੀ ਹਾਂ। ਸਾਰੇ ਬਹੁਤ ਮਿਹਨਤੀ ਆ ਅਤੇ ਮੈਨੂੰ ਲੱਗਦਾ ਵੀ ਬਹੁਤ ਵਧੀਆ ਮੇਰਾ ਬੱਚਾ ਜਿਹੜਾ ਅੱਗੇ ਆਪਣਾ ਫਿਊਚਰ ਬਣਾਏਗਾ। Thanks.
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਤਾਂ ਆਪਣਾ ਬੈਸਟ ਦੇਣਾ ਚਾਹੁੰਦੀ ਹਾਂ ਪੇਰੈਂਟਸ ਨੂੰ, ਮਤਲਬ ਕਿਉਂਕਿ ਪੇਰੈਂਟਸ ਮੇਰੇ ਵਿਸ਼ਵਾਸ 'ਤੇ ਹੀ ਬੱਚਿਆਂ ਨੂੰ ਛੱਡ ਕੇ ਜਾਂਦੇ ਆ, ਤੇ ਮੇਰੇ ਕੋਲ ਇਹੀ ਰਹਿੰਦਾ ਵਾ ਕਿ ਕੋਈ ਕਮੀ ਨਾ ਰਵੇ, ਕਿ ਬੱਚੇ ਨੂੰ ਹਰ ਉਹ ਦਵਾਂ, ਮਤਲਬ ਫੈਸਿਲਿਟੀ ਦੇਵਾਂ ਕਿ ਪੇਰੈਂਟਸ ਮੈਨੂੰ ਯਾਦ ਕਰਨ। ਕਹਿੰਦੇ ਨੇ ਕਿ ਕਿਸੇ ਦਾ ਸਟੇਟਸ ਇਹ ਨਹੀਂ ਹੁੰਦਾ ਕਿ ਹਾਂ ਵੀ ਤੁਹਾਡੇ ਮਹਿੰਗੇ ਕੱਪੜੇ ਪਾਏ ਹੋਏ ਆ, ਮਹਿੰਗੇ ਤੁਸੀਂ ਖਾਣ ਪਾਣ ਆ। ਇੱਕ ਸਟੇਟਸ ਜੋ ਰੁਤਬਾ ਹੁੰਦਾ ਹੈ ਕਿ ਤੁਹਾਡਾ ਕੋਈ ਨਾਮ ਸੁਣੇ ਤਾਂ ਉਹਦੇ ਫੇਸ 'ਤੇ ਸਮਾਈਲ ਆ ਜਾਏ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਕੋਈ ਮੇਰਾ ਨਾਮ ਸੁਣੇ ਕਿ ਹਾਂ ਵੀ ਸ਼ੀਤਲ ਮੈਮ ਦਾ ਸਕੂਲ ਆ, ਤੇ ਉਹਨਾਂ ਦੇ ਫੇਸ 'ਤੇ ਸਮਾਈਲ ਆਵੇ ਕਿ ਦੂਜਿਆਂ ਨੂੰ ਵੀ ਦੱਸਣ ਕਿ ਹਾਂ ਵੀ ਤੁਸੀਂ ਸ਼ੀਤਲ ਮੈਮ ਕੋਲ ਸਕੂਲ ਪਾਓ। ਬਸ ਮੈਂ ਆਪਣੇ ਬੱਚਿਆਂ ਨੂੰ ਇਹੀ ਚਾਹੁੰਦੀ ਹਾਂ ਤੇ ਪੇਰੈਂਟਸ ਨੂੰ ਇਹੀ ਚਾਹੁੰਦੀ ਹਾਂ।
ਫੰਕਸ਼ਨ ਜਿਹੜਾ ਹੈਗਾ ਵਾ, ਚੋਥਾ ਫੰਕਸ਼ਨ ਕਰਵਾ ਰਹੇ ਹੋ?
ਹਾਂਜੀ।
ਤਾਂ ਬੱਚਿਆਂ ਦਾ ਜਿਹੜਾ ਉਤਸ਼ਾਹ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ?
ਬੱਚਿਆਂ ਦੇ ਉਤਸ਼ਾਹ ਦੇਖ ਕੇ, ਦੇਖੋ ਇੰਨੀ ਠੰਡ ਸੀਗੀ, ਤੁਹਾਨੂੰ ਪਤਾ ਹੀ ਹੈ ਕਿ ਥੋੜ੍ਹੇ ਦਿਨਾਂ ਤੋਂ ਅੱਜ ਹੀ ਥੋੜ੍ਹਾ ਮੌਸਮ ਠੀਕ ਹੋਇਆ ਬੱਚੇ, ਪਰ ਫਿਰ ਵੀ ਇੰਨੀ ਠੰਡ 'ਚ ਪੇਰੈਂਟਸ ਦੇ ਵਿੱਚ ਵੀ ਉਤਸ਼ਾਹ ਸੀਗਾ, ਬੱਚੇ ਵਿੱਚ ਵੀ ਉਤਸ਼ਾਹ ਸੀਗਾ ਤੇ ਮੈਨੂੰ ਇਹ ਦੇਖ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਕਿ ਪੇਰੈਂਟਸ ਔਰ ਬੱਚੇ ਮੇਰੇ ਨਾਲ ਆ ਤੇ ਮੇਰਾ ਸਟਾਫ ਜਿਹੜਾ ਹੈਗਾ ਉਹ ਮੇਰੇ ਨਾਲ ਚੱਲ ਰਿਹਾ ਹੈ।
ਕਿੰਨੇ ਚਿਰ ਹੋ ਗਿਆ ਤੁਹਾਨੂੰ ਸਕੂਲ ਸ਼ੁਰੂ ਕੀਤੇ?
4 ਸਾਲ ਹੋ ਗਏ ਆ ਸਰ। ਮੈਂ 2020 ਵਿੱਚ ਸ਼ੁਰੂ ਕੀਤਾ ਸੀਗਾ ਤੇ ਉਦੋਂ ਕਰੋਨਾ ਦਾ ਕਰਕੇ ਲੋਕਡਾਊਨ ਹੋ ਗਿਆ ਸੀ। 21 ਤੋਂ ਹੀ ਮਤਲਬ ਮੇਰਾ ਸਕੂਲ ਸ਼ੁਰੂ ਹੋਇਆ ਵਾ ਤੇ ਮਤਲਬ ਥੋੜ੍ਹਾ ਥੋੜ੍ਹਾ ਗਰੋ ਕਰ ਰਿਹਾ ਵਾ, ਅੱਗੇ ਹੋਪ ਕਿ ਅੱਗੇ ਵੀ ਗਰੋ ਕਰੇਗਾ।
ਲੋਕਾਂ ਨੂੰ ਕੀ ਮੈਸੇਜ ਦੇਣਾ?
ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੀ ਹਾਂ ਕਿ ਹਾਂ ਵੀ ਤੁਸੀਂ ਮਤਲਬ ਆਪਣੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖੋ ਤੇ ਵੱਧ ਤੋਂ ਵੱਧ ਆਪਣੇ ਕਲਚਰ ਨਾਲ ਜੋੜੋ ਤੇ ਬਾਕੀ ਬੱਚੇ ਦੀ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਣ, ਮੋਬਾਈਲ ਤੋਂ ਦੂਰ ਰਹਿ ਕੇ। ਬਾਕੀ ਐਕਟੀਵਿਟੀਜ਼ ਹੈਗੀ ਆ, ਉਹ ਆਊਟਡੋਰ ਗੇਮ ਹੈਗੀ ਆ, ਇਨਡੋਰ ਗੇਮ ਹੈਗੀ, ਬੱਚਿਆਂ ਨੂੰ ਉਹ ਕਰਵਾਓ। ਐਕਟੀਵਿਟੀ ਦੇ ਵਿੱਚ ਹੀ ਬੱਚਿਆਂ ਨੂੰ ਕਰਾਓ, ਉਹਦੇ ਨਾਲ ਬੱਚੇ ਮਤਲਬ ਜ਼ਿਆਦਾ ਸਿੱਖਣਗੇ ਵੀ। ਮੋਬਾਈਲ 'ਤੇ ਜੋ ਸਿੱਖਦੇ ਉਹਦੇ ਨਾਲ ਐਕਸਟਰਾ ਵੀ ਐਡਸ ਵਗੈਰਾ ਆਉਂਦੀਆਂ ਵਾ, ਉਹਦੇ ਨਾਲ ਬੱਚਿਆਂ 'ਤੇ ਬੁਰਾ ਅਸਰ ਪੈਂਦਾ। ਇਸ ਕਰਕੇ ਮੋਬਾਈਲ ਤੋਂ ਬੱਚੇ ਦੂਰ ਰਹਿਣ, ਇਹੀ ਕਹਿਣਾ ਚਾਹਾਂਗੀ ਮੈਂ।
My name is Harpal Kaur. ये मेरा स्टाफ है सारा है। पहले तो मैं अपने प्रिंसिपल मैम शीतल मैम, उनका बहुत ज़्यादा धन्यवाद करूंगी। उन्होंने अपने ये स्कूल में हमें अपने टीचर्स नहीं, फ्रेंड्स की तरह हमारे साथ ट्रीट करते हैं वो, और उसी के सहयोग के साथ हमारा स्कूल आज फोर्थ एनुअल फंक्शन मनाया है, जिसमें ये दलजीत मैम, गुरमीत मैम, बलजीत मैम, ईशा मैम, इन सब का बहुत ही ज़्यादा सहयोग है, क्योंकि जब सहयोग होगा तभी कोई काम हो सकता है। बिना किसी के सहयोग के साथ कोई काम करना इतना आसान नहीं है। तो इसी तरह मैं चाहती हूँ कि हमारा स्टाफ, हमारे शीतल मैम हमसे प्यार से ऐसे ही काम करवाएं और ताकि हम मतलब आने वाले सालों में और भी बहुत सारे एनुअल फंक्शन मनाते रहें इसी तरह। Thank you.